ਕਈ ਵਾਰ ਨਾ ਜਦੋਂ ਅਸੀਂ ਪੂਰਾ ਪਾਣੀ ਦਾ ਭਰ ਦਿੰਦੇ ਸੀਗੇ ਤਾਂ ਇਹਦੀ ਗੈਸ ਬਾਹਲੀ ਬਣਨ ਲੱਗ ਜਾਂਦੀ ਆ।
ਠੀਕ ਹੈ ਜੀ।
ਇਹ ਤੇਰਾਂ ਮਹੀਨੇ ਕੱਢ ਜਾਂਦਾ ਜੀ। ਇੱਕ ਅਸੀਂ ਥੋੜਾ ਜਿਹਾ ਪਹਿਲਾਂ ਕੱਢਤਾ ਜੀ, ਸਾਨੂੰ ਪਰਾਲੀ ਅਗੇਤੀ ਮਿਲ ਗਈ ਜੀ।
ਠੀਕ
ਪਾਣੀ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਲੀਟਰ ਪਾਣੀ ਪੈ ਜਾਂਦਾ ਜੀ।
ਠੀਕ।
ਆ ਜਿਹੜਾ ਇੱਥੇ ਦੀ ਥੱਲੇ ਦੀ ਪਾਣੀ ਪਾਵਾਂਗੇ ਨਾ, ਪ੍ਰੈਸ਼ਰ ਨਾਲ ਜਾਂਦਾ ਜੀ, ਪਾਣੀ ਘੋਲਦਾ ਹੀ ਜਾਂਦਾ ਜਿਹੜਾ ਥੱਲੇ ਦਾ ਮਟੀਰੀਅਲ ਆ।
ਠੀਕ ਹੈ ਜੀ। ਇਹ ਭਾਰਤ ਦਾ ਪਹਿਲਾ ਪਲਾਂਟ ਸੀਗਾ ਜੀ?
ਹਾਂਜੀ, ਉਦੋਂ ਪਹਿਲਾਂ ਸੀਗਾ ਜੀ, ਬਾਅਦ ਚ ਤਾਂ ਹੋਰ ਵੀ ਲੱਗ ਗਏ।
ਬਾਈ ਆਪਾਂ ਨੂੰ ਇਹਦੇ ਤੇ ਕੋਈ ਸਬਸਿਡੀ ਵੀ ਮਿਲੀ ਸੀਗੀ?
ਮੇਰੇ ਤਾਂ ਜਮਾ ਫ੍ਰੀ ਹੀ ਲੱਗਿਆ ਗਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਪਹਿਲਾਂ ਪਲਾਂਟ ਗੋਬਰਾਂ ਵਾਲੇ ਤਾਂ ਬਹੁਤ ਦੇਖੇ ਹੈਗੇ ਗੋਬਰ ਗੈਸ, ਤੇ ਹੁਣ ਮੈਂ ਤੁਹਾਨੂੰ ਇੱਕ ਪਲਾਂਟ ਦਿਖਾਉਣ ਲੱਗਿਆ ਗਾ ਜਿਹੜਾ ਗੋਬਰ ਤੇ ਨਾਲ ਤੇ ਨਾਲ ਪਰਾਲੀ ਤੇ ਵੀ ਚੱਲਦਾ ਗਾ। ਇਹ ਪਲਾਂਟ ਬਾਰੇ ਆਜੋ ਆਪਾਂ ਜਾਣਕਾਰੀ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਨਾਮ ਆ ਜੀ ਆਪਣਾ?
ਅਜਮੇਰ ਸਿੰਘ ਜੀ।
ਕਿਹੜੇ ਪਿੰਡ ਖੜੇ ਆ ਆਪਾਂ?
ਸਹਿਬਾਜਪੁਰਾ ਜੀ।
ਠੀਕ ਆ ਜੀ।
ਹਾਂਜੀ।
ਤੇ ਇਹ ਆਪਾਂ ਪਲਾਂਟ ਕਿੰਨਾ ਟਾਈਮ ਹੋ ਗਿਆ ਲਵਾਏ ਨੂੰ ਜੀ?
ਇਹ ਦੋ ਹਜ਼ਾਰ ਉੱਨੀ ਚ ਲਵਾਇਆ ਸੀਗਾ ਜੀ।
ਇਹ ਭਾਰਤ ਦਾ ਪਹਿਲਾ ਪਲਾਂਟ ਸੀਗਾ ਜੀ?
ਹਾਂਜੀ, ਉਦੋਂ ਪਹਿਲਾਂ ਸੀਗਾ ਜੀ, ਬਾਅਦ ਚ ਤਾਂ ਹੋਰ ਵੀ ਲੱਗ ਗਏ।
ਬਾਅਦ ਚ ਕਿੰਨੇ ਕੁ ਲੱਗੇ ਤਕਰੀਬਨ?
ਮੇਰੇ ਹਿਸਾਬ ਨਾਲ ਇੱਕ ਤਾਂ ਰਾੜਾ ਸਾਹਿਬ ਤਿੰਨ ਚਾਰ ਕੁ ਪਲਾਂਟ ਲੱਗੇ ਹੋਣਗੇ।
ਠੀਕ ਆ ਜੀ। ਕੀ ਸਿਸਟਮ ਆ ਜੀ ਇਹਦਾ, ਕਿਵੇਂ ਮੰਨ ਲਓ ਵੀ ਇਹ ਪਰਾਲੀ ਪਰੂਲੀ ਪੈਂਦੀ ਆ ਤੇ ਕਿਵੇਂ ਗੋਹਾ ਪੈਂਦਾ ਇਹਦੇ ਵਿੱਚ?
ਇਹ ਚ ਇੱਕ ਏਕੜ ਦੀ ਪਰਾਲੀ ਪੈ ਜਾਂਦੀ ਅਠਾਰਾਂ ਵੀਹ ਕੁਇੰਟਲ ਕੁਤਰ ਕੇ ਪਾਉਣੀ ਪੈਂਦੀ ਹੈ ਜੀ।
ਠੀਕ ਆ ਜੀ। ਠੀਕ ਆ ਜੀ।
ਤੇ ਦਸ ਬਾਰਾਂ ਕੁ ਕੁਇੰਟਲ ਗੋਹਾ ਪੈਂਦਾ ਜੀ।
ਠੀਕ ਆ ਜੀ। ਤੇ ਕਿਹੜੇ ਹਿਸਾਬ ਨਾਲ ਪੈਂਦਾ ਗੋਹਾ, ਮੰਨ ਲਓ ਵੀ ਲੇਰਾਂ ਲੂਰਾਂ ਚ ਪੈਂਦਾ ਗਾ?
ਹਾਂਜੀ, ਲੇਰਾਂ ਪੈਂਦੀ ਹੈ ਜੀ।
ਠੀਕ ਆ ਜੀ।
ਹਾਂਜੀ। ਤੇ
ਮੰਨ ਲਓ ਵੀ ਕਿੰਨੀ ਕੁ ਪਰਾਲੀ ਪੈਂਦੀ ਹੈਗੀ ਪਹਿਲਾਂ?
ਅਠਾਰਾਂ ਪਹਿਲਾਂ ਜਿਵੇਂ ਦਸ ਕੁ ਗਠੜੀਆਂ ਪਰਾਲੀ ਦੀਆਂ ਪਾ ਦਿੰਦੇ ਆ, ਤਾਂ ਦਸ ਬੱਠਲ ਗੋਹੇ ਦੇ ਪਾ ਦਿੰਦੇ ਆ, ਫਿਰ ਦਸ ਗਠੜੀਆਂ ਪੰਡਾਂ ਜਾਣੀ ਪਰਾਲੀ ਦੀਆਂ ਪਾ ਕੇ ਫੇਰ ਐਂ ਪਾ ਦਿੰਦੇ ਆ, ਐਂ ਪਾਈ ਜਾਂਦੇ ਆ।
ਹਾਂਜੀ। ਠੀਕ ਠੀਕ ਆ ਜੀ।
ਹਾਂਜੀ।
ਤੇ ਮੰਨ ਲਓ ਇਹ ਮੰਨ ਲਓ ਇੱਕ ਵਾਰੀ ਭਰ ਕੇ ਕਿੰਨਾ ਟਾਈਮ ਕੱਢ ਜਾਂਦਾ ਜੀ?
ਇਹ ਤੇਰਾਂ ਮਹੀਨੇ ਕੱਢ ਜਾਂਦਾ ਜੀ। ਇੱਕ ਅਸੀਂ ਥੋੜਾ ਜਿਹਾ ਪਹਿਲਾਂ ਕੱਢਤਾ ਜੀ, ਸਾਨੂੰ ਪਰਾਲੀ ਅਗੇਤੀ ਮਿਲ ਗਈ ਜੀ।
ਠੀਕ।
ਤਾਂ ਕਰਕੇ, ਕਿਉਂਕਿ ਜੇ ਥੋੜਾ ਜਿਹਾ ਗਰਮੀ ਚ ਪਾ ਲਓ, ਜਿਵੇਂ ਹੁਣ ਗਰਮੀ ਆ ਜੀ, ਫਿਰ ਗੈਸ ਜਲਦੀ ਬਣਨ ਲੱਗ ਜਾਂਦੀ ਆ।
ਠੀਕ ਆ ਜੀ।
ਜੇ ਥੋੜਾ ਜਿਹਾ ਮੌਸਮ ਠੰਡਾ ਹੋਵੇ, ਠੰਡ ਚ ਪਾਉਣੇ ਆ, ਫਿਰ ਟਾਈਮ ਵੱਧ ਲੱਗ ਜਾਂਦਾ ਜੀ ਇਹਨੂੰ ਚੱਲਣ ਨੂੰ।
ਠੀਕ ਆ ਜੀ। ਠੀਕ ਆ ਜੀ। ਇੱਕ ਜਿਵੇਂ ਮੰਨ ਲਓ ਵੀ ਕੁਤਰ ਕੇ ਪਰਾਲੀ ਆ ਹਨਾ ਚੱਲਦੀ ਮਸ਼ੀਨ ਵਾਲੀ, ਉਹ ਮਿਲ ਗਈ ਤੁਹਾਨੂੰ?
ਹਾਂਜੀ, ਅੱਗੇ ਤਾਂ ਅਸੀਂ ਆਪ ਆਹ ਮਸ਼ੀਨ ਨਾਲ ਕੁਤਰ ਕੇ ਪਾਉਣੇ ਹੁੰਦੇ ਆ ਜੀ।
ਠੀਕ ਆ ਜੀ।
ਆਹ ਸਾਡਾ ਜੁਗਾੜ ਸਾਰਾ ਬਣਾਇਆ ਵਾ, ਟਰੈਕਟਰ ਨਾਲ ਲੈ ਕੇ ਜਾਂਦੇ ਜੀ ਇਹਨੂੰ, ਖੇਤ ਨੂੰ ਲੈ ਜਾਂਦੇ ਆ। ਆਹ ਸਾਰਾ ਬਣਾਇਆ ਵਾ ਲੈ ਕੇ ਜਾਣ ਵਾਲਾ।
ਠੀਕ ਹੈ।
ਠੀਕ ਹੈ ਜੀ।
ਠੀਕ ਆ ਜੀ।
ਇੱਕ ਹੀ ਸਾਨੂੰ ਦੂਜੀ ਮ- ਉਹ ਮਿਲ ਗਈ ਜਿਹੜੀ ਮਤਲਬ ਤੂੜੀ ਵਾਲੀ ਮਸ਼ੀਨ।
ਇੱਕ ਤੀਆਂ ਮੰਨ ਲਓ ਹਾਂ, ਮਸ਼ੀਨ ਵਾਲੀ।
ਹਾਂਜੀ ਹਾਂਜੀ, ਉਹ ਮਿਲ ਗਈ ਜੀ।
ਠੀਕ ਆ ਜੀ।
ਉਹਦਾ ਹੋਰ ਵੀ ਫਾਇਦਾ ਹੋਊਗਾ ਜੀ। ਅੱਗੇ ਅਸੀਂ ਪਲਾਂਟ ਪੂਰਾ ਭਰਦੇ ਆ ਪਾਣੀ ਦਾ ਜੀ, ਤੇ ਉਹ ਨਾ ਥੋੜਾ ਜਿਹਾ ਕੁਤਰਾ ਲਿਆਓ ਚੱਕ ਕੇ, ਉਹ ਨਾ ਕੁਤਰ ਕੇ ਉਹਦੇ ਟੋਟੇ ਬਾਹਲੇ ਬਣੇ ਵੇ ਆ, ਗੈਸ ਉਹਦੀ ਛੇਤੀ, ਹਾਂਜੀ, ਜ਼ਿਆਦਾ ਬਰੀਕ ਹੋਈ ਵੀ ਆ।
ਠੀਕ ਆ ਜੀ। ਠੀਕ ਆ ਜੀ। ਬਰੀਕ ਜ਼ਿਆਦਾ ਹੋਈ ਵੀ ਹੈ ਜੀ।
ਇੱਕ ਅਸੀਂ ਇਹਨੂੰ ਸਾਲ 'ਚ ਦੋ ਵਾਰ ਪਾਣੀ ਦਾ ਭਰਾਂਗੇ।
ਠੀਕ ਹੈ ਜੀ। ਠੀਕ ਆ ਜੀ।
ਕਈ ਵਾਰ ਨਾ ਜਦੋਂ ਅਸੀਂ ਪੂਰਾ ਪਾਣੀ ਦਾ ਭਰ ਦਿੰਦੇ ਸੀਗੇ ਤਾਂ ਇਹਦੀ ਗੈਸ ਬਾਹਲੀ ਬਣਨ ਲੱਗ ਜਾਂਦੀ ਆ।
ਠੀਕ ਹੈ ਜੀ। ਠੀਕ ਆ।
ਹੁਣ ਅਸੀਂ ਇਹਨੂੰ ਇੰਨਾ ਕੁ ਭਰਾਂਗੇ ਪਾਣੀ ਦਾ, ਇੱਥੇ ਕੁ ਤੱਕ ਹੀ ਭਰਾਂਗੇ, ਮਤਲਬ ਇੰਨਾ ਕੁ ਭਰਾਂਗੇ ਜੀ। ਠੀਕ ਹੈ ਜੀ।
ਠੀਕ ਆ ਜੀ।
ਤੇ
ਇਹ 'ਚ ਪਾਣੀ ਕਿੰਨੇ ਕੁ ਲੀਟਰ ਪੈ ਜਾਂਦਾ ਹੋਊਗਾ ਜੀ?
ਪਾਣੀ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਲੀਟਰ ਪਾਣੀ ਪੈ ਜਾਂਦਾ ਜੀ।
ਠੀਕ ਆ ਜੀ।
ਹਾਂਜੀ, ਆਹ ਪਰਾਲੀ ਆ ਜੀ ਜਿਹੜੀ ਤਾਂ ਆਪਾਂ ਤੂੜੀ ਵਾਲੀ ਮਸ਼ੀਨ ਨਾਲ ਬਣਾਉਣੇ ਆ, ਇਹ ਸਾਰੀ ਪਾੜ ਜਾਂਦੀ ਆ।
ਠੀਕ ਹੈ।
ਜੇ ਆਪਾਂ ਜਿਹੜੀ ਇਹ ਕੁਤਰੇ ਵਾਲੀ ਨਾਲ ਉਹ ਕਰਦੇ ਆ, ਇਹ ਗਲਦੀ ਘੱਟ ਆ ਜੀ, ਇਹ ਪਾੜਦੀ ਘੱਟ ਆ ਜੀ, ਇਹ ਬਰੀਕ ਜ਼ਿਆਦਾ ਹੋ ਗਈ ਜੀ।
ਠੀਕ ਆ ਜੀ। ਠੀਕ ਆ ਜੀ। ਇਹ ਥੋੜੀ ਜਿਹੀ ਬਰੀਕ ਜ਼ਿਆਦਾ ਹੋ ਗਈ ਜੀ।
ਇਹਦੇ ਟੋਟੇ ਵਾਲੇ, ਇਹਦੀ ਹੁਣ ਗੈਸ ਵੀ ਬਾਹਲੀ ਬਣੂਗੀ ਜੀ।
ਠੀਕ ਆ ਜੀ।
ਤਾਂ ਕਰਕੇ ਅਸੀਂ, ਕਿਉਂਕਿ ਜੇ ਇਹਨੂੰ ਪੂਰਾ ਭਰਤਾ ਫਿਰ ਗੈਸ ਬਾਹਲੀ ਜ਼ਿਆਦਾ ਬਣੂਗੀ।
ਠੀਕ ਆ ਜੀ।
ਠੀਕ ਹੈ ਜੀ।
ਜਿਹੜੀ ਬਾਹਲੀ ਜ਼ਿਆਦਾ ਬਣ ਜਾਂਦੀ ਹੈ ਇਹਦੇ ਵਿੱਚ ਦੀ ਫਿਰ ਇਹ ਨਿਕਲ ਹੀ ਜਾਂਦੀ ਆ। ਠੀਕ ਹੈ।
ਮੰਨ ਲਓ ਵੀ ਉਧਰੋਂ ਇਹਦੇ ਵਿੱਚ ਆਉਂਦੀ ਹੈਗੀ।
ਹਾਂਜੀ, ਇਹਦੇ ਵਿੱਚ ਆਉਂਦੀ ਹੈ ਜੀ।
ਠੀਕ ਆ ਜੀ। ਇਹਦੇ ਵਿੱਚ ਆ ਕੇ ਮੰਨ ਲਓ ਵੀ ਇਹ ਉੱਪਰ ਵੀ ਉੱਠਦਾ ਗਾ ਜਾਂ ਇਹ ਆਹੀ ਰਹਿੰਦਾ ਗਾ?
ਹਾਂਜੀ, ਇਹ ਇੱਥੇ ਤੱਕ ਆ ਜਾਂਦਾ ਜੀ।
ਠੀਕ ਆ ਜੀ।
ਹਾਂਜੀ, ਇਹਦੇ ਵਿੱਚ ਪਾਣੀ ਆ ਜੀ। ਜਦੋਂ ਇਹਦੇ ਵਿੱਚ ਗੈਸ ਜਾਈ ਜਾਂਦੀ ਹੈ, ਧੱਕ ਕੇ ਪਾਣੀ ਨੂੰ ਪਾਸੇ ਕਰੀ ਜਾਂਦਾ ਗਾ, ਇਹ ਸਿਲੰਡਰ ਉੱਪਰ ਉੱਠ ਖੜਦਾ ਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹਾਂਜੀ ਹਾਂਜੀ, ਇਹ ਪਾਣੀ ਦੇ ਜਿਹੜੀ ਬਾਇਓਗੈਸ ਆ, ਜਿਹੜੀ ਪਾਣੀ ਵਿੱਚ ਦੀ ਹੋ ਕੇ ਆਉਂਦੀ ਹੈ, ਫਿਰ ਇਹਦਾ ਮੁਸ਼ਕ ਨਹੀਂ ਮਾਰਦਾ ਹੈਗਾ, ਵਾਸਨਾ ਨਹੀਂ ਆਉਂਦੀ ਹੈਗੀ।
ਠੀਕ ਹੈ ਜੀ, ਇੰਨਾ ਉੱਚਾ ਆ ਜਾਂਦਾ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ।
ਠੀਕ ਆ।
ਤੇ ਜਿੰਨੀ ਰਸੋਈ ਦੇ ਵਿੱਚ ਆਪਾਂ ਕਿਚਨ 'ਚ ਵਰਤੀ ਜਾਂਦੇ ਹਾਂ, ਠੀਕ ਆ, ਜਿਹੜੀ ਵਾਧੂ ਹੁੰਦੀ ਹੈ ਫਿਰ ਉਹ ਨਿਕਲ ਜਾਂਦੀ ਹੈ ਜੀ।
ਠੀਕ ਹੈ ਜੀ।
ਤੇ ਜਾਣੀ ਇਹਨੂੰ ਆਪਾਂ ਸਟੋਰ ਨਹੀਂ ਬਾਹਲਾ ਚਿਰ ਕਰ ਸਕਦੇ। ਜਿਹੜੀ ਫਾਲਤੂ ਗੈਸ ਆ ਸਿਲੰਡਰ ਦੇ ਵਿੱਚ ਦੋ ਤਿੰਨ ਦਿਨ ਦੀ ਸਟੋਰ ਹੋ ਜਾਂਦੀ ਆ।
ਠੀਕ ਹੈ। ਫਿਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਪਾਣੀ ਪਾਉਣਾ ਗਾ ਇਹਦੇ ਵਿੱਚ ਦੁਬਾਰਾ, ਫਿਰ ਉਹ ਕਿੱਥੋਂ ਦੀ ਪਾਓਗੇ ਤੁਸੀਂ?
ਪਾਣੀ ਯਾਰ ਥੱਲੇ ਵੀ ਪਾਉਣਾ ਜੀ, ਇੱਥੋਂ ਦੀ ਆ ਜਿਹੜਾ ਇੱਥੋਂ ਦੀ ਥੱਲੇ ਵੀ ਪਾਣੀ ਪਾਵਾਂਗੇ ਨਾ, ਪ੍ਰੈਸ਼ਰ ਨਾਲ ਜਾਂਦਾ ਜੀ, ਪਾਣੀ ਘੋਲਦਾ ਹੀ ਜਾਂਦਾ ਜਿਹੜਾ ਥੱਲੇ ਦਾ ਮਟੀਰੀਅਲ ਆ, ਜਿਵੇਂ ਨੇਰਾ ਬਣੀ ਜਾਂਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮੰਨ ਲਓ ਵੀ ਸਾਰਾ ਸਿਸਟਮ ਹਿਲਾ ਦਿੰਦਾ, ਮਾੜਾ ਮੋਟਾ ਮਿਕਸ ਕਰ ਦਿੰਦਾ ਗਾ।
ਹਾਂ, ਸਾਰਾ ਹਿਲਾ ਦਿੰਦਾ। ਹਾਂ, ਮੋਟਰ ਤੇ ਜਦੋਂ ਜਾਂਦਾ ਪ੍ਰੈਸ਼ਰ ਨਾਲ ਜਾਂਦਾ ਗਾ। ਤੇ ਉਹਦਾ ਤਾਂ ਦੀ ਵੀ ਪਾ ਸਕਦੇ ਆ, ਤਾਂ ਦੀ ਫਿਰ ਉਹ ਘੋਲਦਾ ਨਹੀਂ, ਥੱਲੇ ਪ੍ਰੈਸ਼ਰ ਨਾਲ ਸਾਰਾ ਮਿਕਸ ਹੋ ਜਾਂਦਾ ਜੀ।
ਠੀਕ ਹੈ। ਤੇ ਆਪਾਂ ਨੂੰ ਇਹਦੇ ਤੇ ਕੋਈ ਸਬਸਿਡੀ ਵੀ ਮਿਲੀ ਸੀਗੀ?
ਮੇਰੇ ਤਾਂ ਜਮਾਂ ਫ੍ਰੀ ਹੀ ਲੱਗਿਆ ਗਾ।
ਯਾਨੀ ਟੋਟਲੀ ਸਾਨੂੰ ਤੁਹਾਨੂੰ ਫ੍ਰੀ ਲੱਗਿਆ।
ਹਾਂਜੀ ਹਾਂਜੀ, ਇੱਥੇ ਜਲਾਲ ਦੀ ਜੀਬੀਡੀਐਸ ਫਾਊਂਡੇਸ਼ਨ ਸੀ ਜਲਾਲ ਦੀ, ਉਹਨਾਂ ਨੇ ਜਮਾਂ ਫ੍ਰੀ ਹੀ ਲਾਇਆ ਸੀਗਾ ਜੀ।
ਠੀਕ ਹੈ ਜੀ। ਦੋਸਤੋ, ਇਹ ਬਾਈ ਨੂੰ ਨਾ ਜਮਾ ਫ੍ਰੀ ਲੱਗਿਆ ਸੀਗਾ, ਕੋਈ ਵੀ ਪੈਸਾ ਨਹੀਂ ਲੱਗਿਆ ਸੀਗਾ ਉਸ ਟਾਈਮ ਇਹਨਾਂ ਦਾ। ਮੰਨ ਲਓ ਵੀ ਇੱਥੇ ਆਪਣੇ ਕੀ ਉਹ ਕਰਿਆ ਸੀਗਾ ਨਾ ਤਜਰਬਾ ਇਹਨਾਂ ਨੇ, ਮੰਨ ਲਓ ਵੀ ਇਦੋਂ ਬਾਅਦ ਇਹ ਤਜਰਬਾ ਕਾਮਯਾਬ ਹੋ ਗਿਆ।
ਹਾਂਜੀ, ਤਜਰਬਾ ਕੀਤਾ ਸੀ। ਹਾਂਜੀ, ਮੇਰੇ ਤਾਂ ਕਾਮਯਾਬ ਹੋ ਗਿਆ। ਪਹਿਲੀ ਵਾਰ ਉਹਨਾਂ ਨੇ ਕਿਹਾ ਸੀ ਪਰਾਲੀ ਤਿੰਨ ਮਹੀਨੇ ਬਾਅਦ ਕੱਢਣੀ ਪਊ, ਉਹ ਤਿੰਨ ਮਹੀਨੇ ਬਾਅਦ ਕੱਢੀ, ਉਹਦਾ ਵੀ ਇਹ ਹੋਇਆ। ਬਾਅਦ ਚ ਮੈਨੂੰ ਫਿਰ ਮੈਂ ਛੇ ਮਹੀਨੇ ਰੱਖੀ, ਹੁਣ ਮੈਂ ਆਪਦੇ ਹਿਸਾਬ ਨਾਲ ਚੱਲੀ ਗਿਆ। ਹੁਣ ਪਿਛਲੀ ਵਾਰ ਵੀ ਤੇਰਾਂ ਮਹੀਨੇ ਬਾਅਦ ਕੱਢੀ ਸੀ, ਐਤਕੀ ਚਲੋ ਥੋੜ੍ਹਾ ਜਿਹਾ ਪਹਿਲਾਂ ਕੱਢਤੀ, ਸਾਨੂੰ ਪਰਾਲੀ ਗੇਤੀ ਮਿਲ ਗਈ।
ਠੀਕ ਹੈ ਜੀ।
ਇੱਕ ਅਜੇ ਗਰਮੈਸ਼ ਆ ਜੀ ਜੇ ਥੋੜੀ।
ਠੀਕ ਹੈ ਜੀ। ਚਲੋ ਐਤਕੀ ਦਾ ਸੀਜ਼ਨ ਸੀਗਾ, ਜਿਵੇਂ ਹੁਣ ਪਰਾਲੀ ਦੀ ਲੋਕਾਂ ਨੂੰ ਦਿੱਕਤ ਸੀਗੀ ਹਨਾ, ਜਿਵੇਂ ਆਪਣੇ ਆਪ ਦੇ ਖੇਤ ਦੀ ਪਰਾਲੀ ਹੋ ਗਈ ਹੈ ਤਾਂ ਜਾਂ।
ਹਾਂਜੀ ਹਾਂਜੀ ਹਾਂਜੀ, ਹੁਣ ਵੀ ਪਰਾਲੀ ਤੋਂ ਕਿਸਾਨ ਉੱਥੇ ਫ੍ਰੀ ਛੱਡਣ ਨੂੰ ਤਿਆਰ ਆ ਜੀ, ਉਹ ਕਹਿੰਦੇ ਚੱਕ ਕੇ ਲੈ ਜਾਓ, ਨਾਲ ਪੈਸੇ ਦੇਣ ਨੂੰ ਵੀ ਤਿਆਰ ਆ ਜੀ।
ਹਾਂ, ਕਿਉਂਕਿ ਵਾਧੂ ਆ ਜੀ।
ਪਰਾਲੀ ਗੋਹਾ,
ਕਿਉਂਕਿ ਦੋਸਤੋ ਦਿੱਕਤ ਆਉਂਦੀ ਆ ਨਾ ਪਰਾਲੀ ਦੀ, ਕਿਉਂਕਿ ਅੱਗ ਲਾਉਣੀ ਪੈਂਦੀ ਆ ਜਾਂ ਆਪਾਂ ਨੂੰ ਹੋਰ ਮਸ਼ੀਨਾਂ ਰਾਹੀਂ ਉਹਦਾ ਕੁਛ ਨਾ ਕੁਛ ਕਰਨਾ ਪੈਂਦਾ ਗਾ, ਕਿਉਂਕਿ ਆਪਾਂ ਨੂੰ ਅਗਲੀ ਫਸਲ ਲਈ ਪਰਾਲੀ ਨੂੰ ਮਚਾਉਣਾ ਪੈਂਦਾ ਜਾਂ ਕੁਛ ਵੀ ਉਹਦਾ ਕਰਨਾ ਪੈਂਦਾ, ਖੇਤ ਦੇ ਵਿੱਚ ਰਲਾਉਣੀ ਪੈਂਦੀ ਆ। ਪਰ ਇਹ ਪਰਾਲੀ ਇੱਕ ਤਰ੍ਹਾਂ ਦਾ ਆਪਾਂ ਨੂੰ ਕੰਮ ਦਿੰਦੀ ਹੈਗੀ, ਕਿਉਂਕਿ ਕੰਮ ਐ ਦਿੰਦੀ ਹੈਗੀ, ਦੇਖੋ ਆਪਣੇ ਰਸੋਈ ਦੇ ਗੈਸ ਲਈ ਤੇਰਾਂ ਮਹੀਨੇ ਆਪਾਂ ਨੂੰ ਸਿਲੰਡਰ ਭਰਾਉਣ ਦੀ ਲੋੜ ਨਹੀਂ ਗੀ। ਆਪਣੇ ਸਿਲੰਡਰ ਤੇ ਮੰਨ ਲਓ ਗਿਆਰਾਂ ਬਾਰਾਂ ਸੌ ਰੁਪਇਆ ਖਰਚਾ ਆਉਂਦਾ ਗਾ, ਇੱਥੇ ਆਪਾਂ ਨੂੰ ਫ੍ਰੀ ਆ। ਇੱਕ ਵਾਰੀ ਇਹਨੂੰ ਭਰ ਦੋ, ਮੰਨ ਲਓ ਪੰਜ ਚਾਰ ਬੰਦੇ ਲਾ ਕੇ ਇਹਨੂੰ ਭਰਾਉਣਾ ਪੈਂਦਾ ਗਾ, ਠੀਕ ਆ ਨਾ, ਉਸ ਤੋਂ ਬਾਅਦ ਇਹਨੂੰ ਭਰਾਉਣਾ ਨਹੀਂ ਪੈਂਦਾ ਗਾ। ਇੱਕ ਵਾਰੀ ਭਰ ਕੇ ਤੇਰਾਂ ਮਹੀਨੇ ਚੱਲੀ ਜਾਂਦਾ ਗਾ।
ਬਾਕੀ ਜਿਹੜੀ ਖਾਦ ਵੀ ਆਰਗੈਨਿਕ ਖਾਦ ਵੀ ਤਿਆਰ ਹੋ ਜਾਂਦੀ ਹੈ ਸਬਜ਼ੀਆਂ ਵਾਸਤੇ।
ਠੀਕ ਆ ਜੀ।
ਤੇਰਾਂ ਮਹੀਨੇ ਦੇ ਵਿੱਚ ਉਹ ਉਬਲੀ ਜਾਂਦੀ ਹੈ ਜੀ।
ਠੀਕ ਆ ਜੀ।
ਤੇਰਾਂ ਮਹੀਨੇ ਦੇ ਵਿੱਚ ਜਿਹੜਾ ਪਰਾਲੀ ਦੇ ਵਿੱਚ ਕੋਈ ਰੇਹ ਰੂ ਦਾ ਤੰਤ ਹੁੰਦਾ ਸਾਰਾ ਖਤਮ ਹੋ ਜਾਂਦਾ ਜੀ।
ਠੀਕ ਆ ਜੀ।
ਉਹਦੇ ਵਿੱਚ ਪਾਣੀ ਜਿਹੜਾ ਨਿਕਲਦਾ ਉਹਨੂੰ ਜਿਬਰੇਲਿਕ ਐਸਿਡ ਖਾਦ ਕਹਿੰਦੇ ਆ। ਜਿਵੇਂ ਬਾਹਲੇ ਤਾਂ ਕਿਸਾਨ ਪਾਥੀਆਂ ਭਿਓ ਕੇ ਉਹ ਕਰਦੇ ਆ ਸਪਰੇ, ਇਹਦੇ ਮੈਨੂੰ ਤਾਂ ਵੈਸੇ ਯੂਨੀਵਰਸਿਟੀ ਵਾਲਿਆਂ ਨੇ ਕਿਹਾ ਸੀ ਵੀ ਤਿੰਨ ਰੁਪਈਏ ਲੀਟਰ ਦਿਆ ਕਰ, ਮੈਂ ਤਾਂ ਫ੍ਰੀ ਹੀ ਦੇ ਦਿੰਦਾ ਉਹਨਾਂ ਵੀ ਜਿਹੜੇ ਕੋਈ ਸਬਜ਼ੀਆਂ ਸੁਬਜ਼ੀਆਂ ਵੀ ਫ੍ਰੀ ਹੀ ਲੈ ਜਾਓ, ਕੋਈ ਗੱਲ ਨਹੀਂ, ਏਡੀ ਕਿਹੜੀ ਗੱਲ ਆ।
ਹਾਂਜੀ। ਚਲੋ ਉਹ ਤਾਂ ਆਪਣਾ ਭਾਈਚਾਰਾ ਗਾ ਜੀ ਹਨਾ, ਜਿਵੇਂ ਆਪਣੇ ਕੰਮ ਆਉਂਦੇ ਹੈਗੇ ਤਾਂ ਆਪਾਂ ਫ੍ਰੀ ਦੇ ਦਿੰਦੇ ਉਹਨਾਂ ਨੂੰ, ਨਹੀਂ ਤਾਂ ਆਪਾਂ ਪੈਸੇ ਲੈ ਸਕਦੇ ਹਾਂ।
ਹਾਂ ਹਾਂਜੀ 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 ਹਾਂਜੀ, ਨਹੀਂ ਤੀਹ ਪੈਂਤੀ ਹਜ਼ਾਰ ਲੀਟਰ ਦੇ ਮੈਂ ਪੈਸੇ ਜਿੰਨੇ ਮਰਜ਼ੀ ਵੱਟ ਸਕਦਾ ਜੀ।
ਹਾਂਜੀ ਦੋਸਤੋ, ਜਿਵੇਂ ਇਹ ਬਾਈ ਨੇ ਦੱਸਿਆ ਗਾ, ਇਹ ਦੇਸੀ ਖਾਦ ਤਿਆਰ ਹੁੰਦੀ ਹੈ। ਜਿਵੇਂ ਆਪਾਂ ਨੂੰ ਅੱਜ ਕੱਲ੍ਹ ਰੇਹਾਂ ਸਪਰੇਆਂ ਵਾਲੀਆਂ ਸਬਜ਼ੀਆਂ ਮਿਲਦੀਆਂ ਨੇ, ਉਹਨਾਂ ਨਾਲ ਆਪਾਂ ਨੂੰ ਬਿਮਾਰੀਆਂ ਜ਼ਿਆਦਾ ਵੱਧਦੀਆਂ ਨੇ, ਪਰ ਇਹ ਚੀਜ਼ ਦੇ ਨਾਲ ਖਾਦ ਨਾਲ ਸਬਜ਼ੀਆਂ ਤਿਆਰ ਕਰਨ, ਆਰਗੈਨਿਕ ਸਬਜ਼ੀਆਂ ਤਿਆਰ ਹੁੰਦੀਆਂ, ਉਹਦੇ ਨਾਲ ਆਪਾਂ ਨੂੰ ਪ੍ਰੋਬਲਮ ਨਹੀਂ ਕਿਸੇ ਵੀ ਤਰ੍ਹਾਂ ਦੀ ਆਊਗੀ। ਠੀਕ ਆ ਜੀ।
ਤੇ ਹੋਰ ਕੋਈ ਜਾਣਕਾਰੀ ਇਹਦੇ ਬਾਰੇ ਦੇਣੀ ਚਾਹੋ?
ਬਸ ਵਧੀਆ ਜੀ, ਇਹ ਲੋਕਾਂ ਨੂੰ ਲਵਾਉਣੇ ਚਾਹੀਦੇ ਆ ਜੀ, ਤੇ ਇਹ ਦੋ ਤਿੰਨ ਚੀਜ਼ਾਂ ਦਾ ਫਾਇਦਾ ਹੋ ਗਿਆ ਜੀ।
ਠੀਕ ਹੈ ਜੀ। ਹਾਂਜੀ, ਜਿਵੇਂ ਪੁਰਾਣੇ ਅੱ- ਅੱਗੇ ਗੋ- ਗੋਬਰ ਗੈਸ ਹੁੰਦੇ ਸੀ ਹਨਾ, ਹਰ ਰੋਜ਼ ਦੀ ਤਰ੍ਹਾਂ ਗੋਹਾ ਪਾਉਣਾ ਪੈਂਦਾ ਉਹਦੇ ਵਿੱਚ, ਫੇਰ ਗੈਸ ਤਿਆਰ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ।
ਇਹਦੇ ਵਿੱਚ ਇੱਕ ਵਾਰੀ ਭਰ ਲਓ ਹਨਾ।
ਉਹਦਾ ਹੀ ਇੱਕ ਵਾਰੀ ਆ ਬਸ, ਆਹ ਪੰਜ ਸੱਤ ਬੰਦੇ ਲੈ ਕੇ ਇੱਕ ਦਿਨ ਹੀ ਥੋੜਾ ਜਿਹਾ ਔਖਾ ਹੁੰਦਾ, ਜਾਂ ਜਿੱਦੇ ਵਿਹਲਾ ਕਰਨਾ, ਸਾਲ ਚ ਦੋ ਦਿਨ ਹੀ ਕੰਮ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਦੋਸਤੋ, ਜੇ ਕਿਸੇ ਨੇ ਲਵਾਉਣਾ ਹੋਇਆ, ਇਹ ਮੈਂ ਬਾਈ ਦਾ ਨੰਬਰ ਪਾਉਂਗਾ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਤੋਂ ਹੋਰ ਵੀ ਜਾਣਕਾਰੀ ਲੈਣੀ ਹੋਈ, ਜਾਂ ਜੋ ਬੰਦੇ ਲਾ ਕੇ ਗਏ ਸੀ ਉਹਨਾਂ ਦਾ ਨੰਬਰ ਲੈਣਾ ਹੋਇਆ, ਜਾਂ ਯੂਨੀਵਰਸਿਟੀ ਦੇ ਬੰਦੇ ਲਾ ਕੇ ਗਏ ਸੀ ਨਾ, ਤਾਂ ਉਹਨਾਂ ਦਾ ਵੀ ਤੁਹਾਨੂੰ ਇਹ ਨੰਬਰ ਦੇ ਦੇਣਗੇ।
ਹਾਂਜੀ, ਯੂਨੀਵਰਸਿਟੀ ਦੇ ਬੰਦੇ ਸੀਗੇ।
ਤੇ ਇਹਦੇ ਵਿੱਚ ਮੈਂ ਪ- ਪਰਾਲੀ ਕੱਢਦਿਆਂ ਦੀ ਤੇ ਪਾਉਂਦਿਆਂ ਦੀ ਵੀਡੀਓ ਵੀ ਐਡ ਕਰੂੰਗਾ, ਤੁਸੀਂ ਉਹ ਦੇਖ ਸਕਦੇ ਹੋ। ਤੇ ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣਾ ਪੇਜ ਫੋਲੋ ਕਰ।